ਦੋਸਤੋ, ਜੀਵਨ ਦਾ ਸਫ਼ਰ ਇੱਕ ਅਜੀਬ ਰਾਜ਼ਾਂ ਨਾਲ ਭਰਿਆ ਹੋਇਆ ਹੈ। ਅਸੀਂ ਹਰ ਰੋਜ਼ ਹਜ਼ਾਰਾਂ ਸੋਚਾਂ ਵਿੱਚ ਡੁੱਬੇ ਰਹਿੰਦੇ ਹਾਂ। ਸਫਲਤਾ ਦਾ ਫਲ ਕਦੋਂ ਮਿਲੇਗਾ? ਕਦੋਂ ਪੂਰੇ ਹੋਣਗੇ ਸਾਡੇ ਸੁਪਨੇ? ਕਦੋਂ ਮੁਸ਼ਕਲਾਂ ਖਤਮ ਹੋਣਗੀਆਂ? ਪਰ ਅਸਲ ਸੱਚ ਇਹ ਹੈ ਕਿ ਸਮੇਂ ਤੋਂ ਪਹਿਲਾਂ ਕੋਈ ਚੀਜ਼ ਨਹੀਂ ਮਿਲਦੀ ਅਤੇ ਸਮੇਂ ਤੋਂ ਬਾਅਦ ਕੁਝ ਵੀ ਹੱਥ ਨਹੀਂ ਆਉਂਦਾ। ਚਿੰਤਾ ਕਰਨੀ ਮਨੁੱਖ ਦਾ ਸੁਭਾਅ ਹੈ, ਪਰ ਜਦੋਂ ਇਹ ਚਿੰਤਾ ਵਿਅਰਥ ਹੋਵੇ, ਬਿਨਾਂ ਕਾਰਨ ਦੇ, ਬਿਨਾਂ ਹੱਲ ਦੇ, ਬਿਨਾਂ ਕਿਸੇ ਫਾਇਦੇ ਦੇ, ਤਾਂ ਇਹ ਸਾਡੀ ਆਤਮਾ ਨੂੰ ਕਮਜ਼ੋਰ ਕਰ ਦਿੰਦੀ ਹੈ। ਅਸੀਂ ਸੋਚਦੇ ਹਾਂ ਕਿ ਚਿੰਤਾ ਕਰਨ ਨਾਲ ਸ਼ਾਇਦ ਰਸਤਾ ਮਿਲ ਜਾਏਗਾ, ਪਰ ਸੱਚਾਈ ਇਹ ਹੈ ਕਿ ਚਿੰਤਾ ਸਿਰਫ ਰੁਕਾਵਟ ਹੈ। ਚਿੰਤਾ ਸਾਡੀ ਤਾਕਤ ਖਾ ਜਾਂਦੀ ਹੈ, ਸਾਡੀ ਨੀਂਦ ਚੁਰਾ ਲੈਂਦੀ ਹੈ ਅਤੇ ਸਾਡੇ ਸੁਪਨਿਆਂ ਨੂੰ ਧੁੰਦਲਾ ਕਰ ਦਿੰਦੀ ਹੈ। ਇੱਕ ਗੱਲ ਯਾਦ ਰੱਖੋ, ਬੀਜ ਅੱਜ ਬੀਜਿਆ ਜਾਵੇ ਤਾਂ ਉਹ ਕੱਲ੍ਹ ਦਰਖਤ ਨਹੀਂ ਬਣ ਸਕਦਾ। ਉਸ ਨੂੰ ਮਿੱਟੀ ਦੀ ਗੋਦ ਚਾਹੀਦੀ ਹੈ, ਪਾਣੀ ਦਾ ਸਹਾਰਾ ਚਾਹੀਦਾ ਹੈ, ਧੁੱਪ ਦੀ ਗਰਮੀ ਚਾਹੀਦੀ ਹੈ ਅਤੇ ਸਭ ਤੋਂ ਵੱਧ ਸਮਾਂ ਚਾਹੀਦਾ ਹੈ। ਇਸੇ ਤਰ੍ਹਾਂ ਜੀਵਨ ਵਿੱਚ ਵੀ ਹਰ ਸੁਪਨਾ, ਹਰ ਉਮੀਦ, ਹਰ ਯਤਨ ਨੂੰ ਪੂਰਾ ਹੋਣ ਲਈ ਸਮਾਂ ਚਾਹੀਦਾ ਹੈ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਸੋਚਦੇ ਰਹਿੰਦੇ ਹਾਂ, ਪਤਾ ਨਹੀਂ ਮੇਰਾ ਕੰਮ ਕਦੋਂ ਬਣੇਗਾ, ਕਿਉਂ ਮੇਰੇ ਨਾਲ ਹੀ ਦੇਰੀ ਹੋ ਰਹੀ ਹੈ, ਕਦੋਂ ਖਤਮ ਹੋਵੇਗੀ ਇਹ ਮੁਸੀਬਤ। ਦੋਸਤੋ, ਇਹ ਚਿੰਤਾ ਤੁਹਾਡਾ ਭਵਿੱਖ ਨਹੀਂ ਬਦਲੇਗੀ, ਇਹ ਸਿਰਫ ਤੁਹਾਡਾ ਵਰਤਮਾਨ ਖਰਾਬ ਕਰੇਗੀ। ਸੱਚੀ ਤਾਕਤ ਉਸ ਮਨੁੱਖ ਵਿੱਚ ਹੈ ਜੋ ਆਪਣੀ ਮਿਹਨਤ ਕਰਦਾ ਹੈ, ਪਰ ਨਤੀਜਿਆਂ ਨੂੰ ਸਮੇਂ ਦੇ ਹਵਾਲੇ ਕਰ ਦਿੰਦਾ ਹੈ। ਜਿਹੜਾ ਮਨੁੱਖ ਸਬਰ ਕਰਨਾ ਸਿੱਖ ਲੈਂਦਾ ਹੈ, ਉਹ ਹਰ ਹਾਲਤ ਵਿੱਚ ਜਿੱਤਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿ ਸਮੇਂ ਦੀ ਗਤੀ ਸਭ ਤੋਂ ਵੱਡੀ ਦਵਾਈ ਹੈ। ਇੱਕ ਦਿਨ ਆਏਗਾ ਜਦੋਂ ਤੁਸੀਂ ਪਿੱਛੇ ਮੁੜ ਕੇ ਵੇਖੋਗੇ ਅਤੇ ਸੋਚੋਗੇ, ਜੋ ਕੁਝ ਵੀ ਮੇਰੇ ਨਾਲ ਹੋਇਆ ਸੀ, ਉਹ ਮੇਰੀ ਭਲਾਈ ਲਈ ਹੀ ਹੋਇਆ ਸੀ। ਉਹ ਦਰਦ, ਉਹ ਰੁਕਾਵਟਾਂ, ਉਹ ਇੰਤਜ਼ਾਰ, ਇਹ ਸਭ ਤੁਹਾਨੂੰ ਮਜ਼ਬੂਤ ਬਣਾਉਣ ਲਈ ਹੀ ਸੀ। ਦੋਸਤੋ, ਵਿਅਰਥ ਚਿੰਤਾ ਨਾ ਕਰੋ। ਚਿੰਤਾ ਦੀ ਬਜਾਏ ਆਪਣੇ ਵਿਚਾਰਾਂ ਨੂੰ ਸਕਾਰਾਤਮਕ ਬਣਾਉਣ, ਆਪਣੇ ਕਰਮਾਂ ਤੇ ਧਿਆਨ ਦਿਓ, ਆਪਣੇ ਸੁਪਨਿਆਂ ਵੱਲ ਮਿਹਨਤ ਜਾਰੀ ਰੱਖੋ। ਯਾਦ ਰੱਖੋ, ਸਮੇਂ ਤੋਂ ਪਹਿਲਾਂ ਮਿਲਿਆ ਫਲ ਵੀ ਅਧੂਰਾ ਹੁੰਦਾ ਹੈ, ਪਰ ਜਦੋਂ ਸਮਾਂ ਪੂਰਾ ਹੁੰਦਾ ਹੈ ਤਾਂ ਕਾਇਨਾਤ ਖੁਦ ਤੁਹਾਡੇ ਹੱਕ ਵਿੱਚ ਕੰਮ ਕਰਦੀ ਹੈ। ਇਸ ਲਈ ਅੱਜ ਤੋਂ ਨਿਸ਼ਚੈ ਕਰੋ, ਚਿੰਤਾ ਨਹੀਂ, ਸਿਰਫ ਕਰਮ, ਬੇਸਬਰੀ ਨਹੀਂ, ਸਿਰਫ ਸਬਰ, ਨਿਰਾਸ਼ਾ ਨਹੀਂ, ਸਿਰਫ ਵਿਸ਼ਵਾਸ। ਦੋਸਤੋ, ਆਪਣੇ ਮਨ ਨੂੰ ਇਹ ਯਾਦ ਦਿਵਾਓ, ਵਿਅਰਥ ਦੀ ਚਿੰਤਾ ਛੱਡੋ, ਕਿਉਂਕਿ ਜੋ ਕੁਝ ਵੀ ਹੋਣਾ ਹੈ ਉਹ ਸਮੇਂ ਤੇ ਹੀ ਹੋਵੇਗਾ। ਪਹਿਲਾ ਪੁਆਇੰਟ, ਸਮੇਂ ਦੀ ਮਹੱਤਤਾ। ਦੋਸਤੋ, ਇੱਕ ਗੱਲ ਸਦਾ ਯਾਦ ਰੱਖੋ, ਸਮੇਂ ਦੀ ਮਹੱਤਤਾ ਅਸੀਂ ਅਕਸਰ ਸਮਝ ਨਹੀਂ ਪਾਉਂਦੇ। ਹਾਂ, ਅਸੀਂ ਸੋਚਦੇ ਹਾਂ ਕਿ ਜੇ ਮੈਂ ਜਲਦੀ ਕਰਾਂ, ਜਲਦੀ ਮਿਹਨਤ ਕਰਾਂ, ਤਾਂ ਹਰ ਚੀਜ਼ ਇੱਕ ਰਾਤ ਵਿੱਚ ਮਿਲ ਜਾਏਗੀ। ਪਰ ਅਸਲ ਗੱਲ ਇਹ ਹੈ ਕਿ ਕੁਝ ਵੀ ਆਪਣੇ ਸਮੇਂ ਤੋਂ ਪਹਿਲਾਂ ਨਹੀਂ ਹੁੰਦਾ। ਜਿਵੇਂ ਇੱਕ ਐਥਲੀਟ ਆਪਣੀ ਬਾਡੀ ਨੂੰ ਫਿਟ ਬਣਾਉਂਦਾ ਹੈ, ਦਿਨ ਰਾਤ ਜਿਮ ਜਾਂ ਟ੍ਰੇਨਿੰਗ ਕਰਦਾ ਹੈ, ਨਤੀਜੇ ਇੱਕ ਰਾਤ ਵਿੱਚ ਨਹੀਂ ਮਿਲਦੇ। ਮਸਲ ਬਿਲਡ ਹੋਣ ਤੇ, ਸਟੈਮਿਨਾ ਡਿਵੈਲਪ ਹੋਣ ਤੇ, ਪਰਫਾਰਮੈਂਸ ਇੰਪਰੂਵ ਹੋਣ ਤੇ ਸਮਾਂ ਲੱਗਦਾ ਹੈ। ਸਾਡੀ ਮਿਹਨਤ ਵੀ ਐਵੇਂ ਹੀ ਹੈ। ਜਦੋਂ ਅਸੀਂ ਸਵੇਰੇ ਉੱਠ ਕੇ ਕੰਮ ਕਰਦੇ ਹਾਂ, ਦਿਨ ਦੇ ਘੰਟੇ ਆਪਣੀ ਐਨਰਜੀ ਖਰਚ ਕਰਦੇ ਹਾਂ, ਅਸੀਂ ਸੋਚਦੇ ਹਾਂ ਇਸ ਤੋਂ ਮੈਨੂੰ ਤੁਰੰਤ ਨਤੀਜੇ ਮਿਲ ਜਾਣਗੇ। ਪਰ ਜੀਵਨ ਅਜਿਹਾ ਨਹੀਂ ਹੈ। ਜੀਵਨ ਇੱਕ ਹੌਲੀ-ਹੌਲੀ ਸਿੱਖਣ ਵਾਲਾ ਸਫ਼ਰ ਹੈ। ਹਰ ਯਤਨ, ਹਰ ਕੋਸ਼ਿਸ਼, ਹਰ ਚਿੰਤਾ, ਇਹ ਸਾਰੇ ਬੀਜ ਹਨ ਅਤੇ ਫਲ ਉਹ ਸਿਰਫ ਤਦ ਆਉਂਦਾ ਹੈ ਜਦੋਂ ਸਮਾਂ ਤਿਆਰ ਹੋਵੇ। ਸਮੇਂ ਦੀ ਰਿਸਪੈਕਟ ਕਰਨਾ ਸਿੱਖੋ।
ਕਈ ਵਾਰ ਅਸੀਂ ਬੇਸਬਰੇ ਹੋ ਜਾਂਦੇ ਹਾਂ, ਕਿਉਂ ਮੇਰੇ ਨਾਲ ਇਹ ਹੋ ਰਿਹਾ ਹੈ? ਕਦੋਂ ਮੇਰੇ ਸੁਪਨੇ ਪੂਰੇ ਹੋਣਗੇ? ਅਸੀਂ ਚਿੰਤਾ ਕਰਦੇ ਹਾਂ, ਪਰ ਇਹ ਚਿੰਤਾ ਸਿਰਫ ਰੁਕਾਵਟ ਹੈ। ਇਹ ਤੁਹਾਡੇ ਮਨ ਨੂੰ ਭਾਰੀ ਕਰ ਦਿੰਦੀ ਹੈ, ਤੁਹਾਡੇ ਹੌਸਲੇ ਨੂੰ ਘਟਾ ਦਿੰਦੀ ਹੈ ਅਤੇ ਤੁਹਾਨੂੰ ਆਪਣੇ ਕੰਮ ਵਿੱਚ ਫੁੱਲੀ ਪ੍ਰੈਜ਼ੈਂਟ ਨਹੀਂ ਰਹਿਣ ਦਿੰਦੀ। ਦੋਸਤੋ, ਸਮੇਂ ਦੀ ਗਤੀ ਸਭ ਤੋਂ ਵੱਡੀ ਦਵਾਈ ਹੈ। ਜਿਵੇਂ ਹੌਲੀ-ਹੌਲੀ ਬੀਜ ਪੌਦਾ ਬਣਦਾ ਹੈ, ਪੌਦਾ ਦਰਖਤ ਬਣਦਾ ਹੈ, ਉਵੇਂ ਹੀ ਤੁਹਾਡੀ ਮਿਹਨਤ, ਤੁਹਾਡਾ ਯਤਨ, ਤੁਹਾਡੇ ਸੁਪਨੇ ਸਭ ਸਮੇਂ ਨਾਲ ਪੂਰੇ ਹੋਣਗੇ। ਇਸੇ ਲਈ ਧੀਰਜ ਨਾਲ ਕੰਮ ਕਰੋ, ਧੀਰਜ ਨਾਲ ਸੋਚੋ ਅਤੇ ਧੀਰਜ ਨਾਲ ਜਿਓ। ਕਈ ਵਾਰ ਅਸੀਂ ਛੋਟੀ-ਛੋਟੀ ਚੀਜ਼ਾਂ ਵਿੱਚ ਫਸ ਜਾਂਦੇ ਹਾਂ, ਮੈਂ ਇਸ ਮਿਹਨਤ ਦਾ ਨਤੀਜਾ ਕਦੋਂ ਵੇਖਾਂਗਾ? ਪਰ ਯਾਦ ਰੱਖੋ, ਹਰ ਚੀਜ਼ ਆਪਣਾ ਸਮਾਂ ਲੈਂਦੀ ਹੈ। ਜਿਵੇਂ ਅਸੀਂ ਖੇਤੀ ਵਿੱਚ ਮਿਹਨਤ ਕਰਦੇ ਹਾਂ, ਜਦੋਂ ਤੱਕ ਬੀਜ ਨੂੰ ਪਾਣੀ, ਧੁੱਪ, ਮਿੱਟੀ ਅਤੇ ਧੀਰਜ ਨਹੀਂ ਮਿਲਦਾ, ਤਦ ਤੱਕ ਅਸੀਂ ਫਲ ਦੀ ਆਸ ਨਹੀਂ ਕਰ ਸਕਦੇ। ਜੀਵਨ ਵੀ ਇਹੋ ਜਿਹਾ ਹੈ। ਸਮੇਂ ਨੂੰ ਨਿਰਧਾਰਤ ਸਮਝੋ ਦੋਸਤੋ। ਹਰ ਨਤੀਜਾ, ਹਰ ਫਲ, ਹਰ ਸੁਪਨਾ ਉਹ ਆਪਣੇ ਸਮੇਂ ਤੇ ਹੀ ਆਵੇਗਾ। ਇਸ ਲਈ ਇੰਪੇਸ਼ੈਂਟ ਹੋਣ ਦੀ ਜ਼ਰੂਰਤ ਨਹੀਂ। ਆਪਣਾ ਫੋਕਸ ਆਪਣੇ ਕਰਮ ਤੇ ਰੱਖੋ। ਹਰ ਦਿਨ ਆਪਣਾ ਯਤਨ ਜਾਰੀ ਰੱਖੋ। ਆਪਣੀ ਐਨਰਜੀ ਵੇਸਟ ਨਾ ਕਰੋ, ਚਿੰਤਾ ਵਿੱਚ ਨਾ ਗੁਜ਼ਾਰੋ। ਦੋਸਤੋ, ਜਦੋਂ ਤੁਸੀਂ ਸਮੇਂ ਦੀ ਮਹੱਤਤਾ ਨੂੰ ਸਮਝ ਲੈਂਦੇ ਹੋ, ਤੁਹਾਡਾ ਮਨ ਸ਼ਾਂਤ ਹੋ ਜਾਂਦਾ ਹੈ। ਤੁਸੀਂ ਬੇਸਬਰੇ ਨਹੀਂ ਰਹਿੰਦੇ। ਤੁਸੀਂ ਹੌਲੀ-ਹੌਲੀ ਧੀਰਜ ਨਾਲ ਕੰਮ ਕਰਦੇ ਹੋ ਅਤੇ ਫਿਰ ਇੱਕ ਦਿਨ ਬਿਨਾਂ ਕਿਸੇ ਬੇਸਬਰੀ ਦੇ ਤੁਹਾਡੇ ਸੁਪਨੇ ਤੁਹਾਡੇ ਸਾਹਮਣੇ ਖੜੇ ਹੋ ਜਾਂਦੇ ਹਨ। ਇਹ ਗੱਲ ਸਿਰਫ ਅਫਸਰਾਂ ਲਈ ਨਹੀਂ, ਸਿਰਫ ਮਿਹਨਤ ਕਰਨ ਵਾਲੇ ਲੋਕਾਂ ਲਈ ਵੀ ਨਹੀਂ। ਇਹ ਹਰ ਉਸ ਮਨੁੱਖ ਲਈ ਹੈ ਜੋ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦਾ ਹੈ, ਜੋ ਸਮੇਂ ਦੀ ਇੱਜ਼ਤ ਕਰਦਾ ਹੈ, ਜੋ ਧੀਰਜ ਨਾਲ ਕੰਮ ਕਰਦਾ ਹੈ, ਉਹ ਹਰ ਹਾਲਤ ਵਿੱਚ ਜਿੱਤਦਾ ਹੈ। ਸੋ ਦੋਸਤੋ, ਸਮੇਂ ਦੀ ਮਹੱਤਤਾ ਨੂੰ ਸਮਝੋ। ਬੀਜ ਨੂੰ ਫਲ ਬਣਨ ਦਾ ਸਮਾਂ ਚਾਹੀਦਾ ਹੈ। ਤੁਹਾਡੇ ਸੁਪਨਿਆਂ ਨੂੰ ਪੂਰਾ ਹੋਣ ਲਈ ਵੀ ਸਮਾਂ ਚਾਹੀਦਾ ਹੈ। ਸਬਰ ਕਰੋ, ਮਿਹਨਤ ਕਰੋ ਅਤੇ ਸਮੇਂ ਨੂੰ ਆਪਣਾ ਹਵਾਲਾ ਦਿਓ। ਯਕੀਨ ਕਰੋ, ਹਰ ਚੀਜ਼ ਆਪਣੇ ਸਮੇਂ ਤੇ ਮਿਲੇਗੀ। ਦੂਜਾ ਪੁਆਇੰਟ, ਵਿਅਰਥ ਚਿੰਤਾ ਦੇ ਨੁਕਸਾਨ। ਦੋਸਤੋ, ਇੱਕ ਗੱਲ ਸਦਾ ਯਾਦ ਰੱਖੋ, ਚਿੰਤਾ ਮਨੁੱਖੀ ਸੁਭਾਅ ਦਾ ਹਿੱਸਾ ਹੈ। ਇਹ ਸਾਨੂੰ ਚੇਤਾਵਨੀ ਦਿੰਦੀ ਹੈ, ਸਾਨੂੰ ਤਿਆਰ ਰਹਿਣ ਲਈ ਅਲਰਟ ਕਰਦੀ ਹੈ। ਪਰ ਜਦੋਂ ਇਹ ਵਿਅਰਥ ਹੋ ਜਾਵੇ, ਬਿਨਾਂ ਕਾਰਨ, ਬਿਨਾਂ ਹੱਲ, ਬਿਨਾਂ ਕਿਸੇ ਲਾਭ ਦੇ, ਤਾਂ ਇਹ ਸਿਰਫ ਤਕਲੀਫ ਬਣ ਜਾਂਦੀ ਹੈ। ਕਈ ਵਾਰ ਅਸੀਂ ਸਿਰਫ ਆਪਣੇ ਮਨ 'ਚ ਸਟੋਰੀਜ਼ ਬਣਾਉਂਦੇ ਹਾਂ। ਜੇ ਮੈਂ ਫੇਲ ਹੋ ਗਿਆ ਤਾਂ ਕੀ ਹੋਵੇਗਾ? ਜੇ ਇਹ ਸਿਚੁਏਸ਼ਨ ਖਰਾਬ ਰਹੀ ਤਾਂ ਮੈਂ ਕਿਵੇਂ ਮੈਨੇਜ ਕਰਾਂਗਾ? ਇਹ ਸੋਚਾਂ ਸਿਰਫ ਚਿੰਤਾ ਪੈਦਾ ਕਰਦੀਆਂ ਹਨ। ਅਸਲ ਗੱਲ ਇਹ ਹੈ ਕਿ ਇਹ ਚਿੰਤਾ ਤੁਹਾਡੇ ਮਨ, ਤੁਹਾਡੇ ਦਿਲ ਅਤੇ ਤੁਹਾਡੀ ਤਾਕਤ ਨੂੰ ਖਤਮ ਕਰ ਦਿੰਦੀ ਹੈ। ਜਿਵੇਂ ਤੁਸੀਂ ਕਿਸੇ ਦਿਨ ਟ੍ਰੈਫਿਕ ਵਿੱਚ ਫਸੇ ਹੋ, ਕਿੰਨੀ ਜ਼ਬਰਦਸਤ ਚਿੰਤਾ ਹੁੰਦੀ ਹੈ, ਮੈਂ ਲੇਟ ਹੋਵਾਂਗਾ, ਮੈਨੂੰ ਤਨਖਾਹ ਲੱਗੇਗੀ, ਸਭ ਕੁਝ ਖਰਾਬ ਹੋ ਜਾਵੇਗਾ। ਪਰ ਇਹ ਚਿੰਤਾ ਤੁਹਾਡੀ ਕਾਰ ਨੂੰ ਤੇਜ਼ ਨਹੀਂ ਕਰਦੀ, ਨਾ ਹੀ ਟ੍ਰੈਫਿਕ ਘਟਾਉਂਦੀ ਹੈ। ਇਹ ਸਿਰਫ ਤੁਹਾਡਾ ਮਨ ਭਾਰੀ ਕਰ ਦਿੰਦੀ ਹੈ, ਦਿਲ ਤੇ ਟੈਨਸ਼ਨ ਵਧਾਉਂਦੀ ਹੈ। ਦੋਸਤੋ, ਵਿਅਰਥ ਚਿੰਤਾ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਇਹ ਹੌਸਲਾ ਅਤੇ ਤਾਕਤ ਨੂੰ ਚੁੱਕ ਲੈਂਦੀ ਹੈ। ਤੁਸੀਂ ਸੋਚਦੇ ਹੋ, ਮੈਨੂੰ ਇਹ ਕਰਨਾ ਚਾਹੀਦਾ ਹੈ, ਪਰ ਕਿਉਂ ਨਾ ਸਭ ਕੁਝ ਖਰਾਬ ਹੋ ਜਾਵੇ। ਇਹ ਸ਼ੁਰੂ ਵਿੱਚ ਛੋਟਾ ਡਾਊਟ ਲੱਗਦਾ ਹੈ, ਪਰ ਜਿਵੇਂ-ਜਿਵੇਂ ਇਹ ਚਿੰਤਾ ਵੱਧਦੀ ਹੈ, ਇਹ ਅੰਦਰੋਂ ਤੁਹਾਨੂੰ ਪੈਰਾਲਾਈਜ਼ ਕਰ ਦਿੰਦੀ ਹੈ।
ਸੱਚਾਈ ਇਹ ਹੈ ਕਿ ਚਿੰਤਾ ਕੋਈ ਸਮੱਸਿਆ ਸੋਲਵ ਨਹੀਂ ਕਰਦੀ। ਬਿਨਾਂ ਐਕਸ਼ਨ ਲਈ, ਬਿਨਾਂ ਪਲੈਨਿੰਗ ਲਈ ਇਹ ਸਿਰਫ ਵੇਸਟ ਹੋ ਜਾਂਦੀ ਹੈ। ਤੁਸੀਂ ਕਿਤਾਬਾਂ ਪੜ੍ਹ ਸਕਦੇ ਹੋ, ਮੈਂਟੋਰ ਦੀ ਐਡਵਾਈਸ ਲੈ ਸਕਦੇ ਹੋ, ਪਲੈਨਿੰਗ ਕਰ ਸਕਦੇ ਹੋ, ਪਰ ਜੇ ਤੁਸੀਂ ਮਨ ਵਿੱਚ ਬੇਹੱਦ ਚਿੰਤਾ ਕਰ ਰਹੇ ਹੋ, ਇਹ ਸਭ ਮਿਹਨਤ ਬੇਕਾਰ ਹੋ ਜਾਂਦੀ ਹੈ। ਆਓ ਇੱਕ ਐਗਜ਼ਾਮਪਲ ਨਾਲ ਸਮਝੀਏ। ਜਿਵੇਂ ਇੱਕ EMPLOYEE ਆਪਣੇ ਆਫਿਸ ਦੀ ਡੈਡਲਾਈਨਸ ਨੂੰ ਲੈ ਕੇ ਹਮੇਸ਼ਾ ਚਿੰਤਿਤ ਰਹਿੰਦਾ ਹੈ। ਉਹ ਰਾਤਾਂ ਜਾਗ ਕੇ ਸੋਚਦਾ ਰਹਿੰਦਾ ਹੈ, ਟੈਨਸ਼ਨ ਵਿੱਚ ਈਮੇਲਸ ਚੈੱਕ ਕਰਦਾ ਹੈ, ਮੀਟਿੰਗਸ ਵਿੱਚ ਭਟਕਿਆ ਹੁੰਦਾ ਹੈ। ਪਰ ਇਸ ਚਿੰਤਾ ਨੇ ਡੈਡਲਾਈਨਸ ਤੇ ਕੋਈ ਇਫੈਕਟ ਨਹੀਂ ਪਾਇਆ। ਉਹ ਜੋ ਕੀਤਾ, ਉਸ ਨੂੰ ਪ੍ਰਭਾਵਿਤ ਕੀਤਾ, ਨਾ ਕਿ ਉਹ ਜੋ ਚਿੰਤਾ ਕਰ ਰਿਹਾ ਸੀ। ਬਸ ਉਹ ਆਪਣੀ ਐਨਰਜੀ ਵੇਸਟ ਕਰ ਰਿਹਾ ਸੀ। ਦੋਸਤੋ, ਇਹ ਚਿੰਤਾ ਸਿਰਫ ਮੈਂਟਲ ਹੈਲਥ ਨੂੰ ਨੁਕਸਾਨ ਨਹੀਂ ਪਹੁੰਚਾਉਂਦੀ, ਇਹ ਫਿਜ਼ੀਕਲ ਹੈਲਥ ਤੇ ਵੀ ਇਫੈਕਟ ਪਾਉਂਦੀ ਹੈ। ਨੀਂਦ ਘੱਟ ਹੋ ਜਾਂਦੀ ਹੈ, ਸਟ੍ਰੈਸ ਵੱਧਦਾ ਹੈ, ਧਿਆਨ ਘਟ ਜਾਂਦਾ ਹੈ। ਇਨਸਾਨ ਜੋ ਵਿਅਰਥ ਚਿੰਤਾ ਕਰਦਾ ਹੈ, ਉਹ ਆਪਣੇ ਸੁਪਨਿਆਂ ਤੋਂ ਦੂਰ ਹੋ ਜਾਂਦਾ ਹੈ। ਇਸ ਲਈ ਦੋਸਤੋ, ਇਹ ਸਮਝੋ, ਚਿੰਤਾ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ, ਇਹ ਸਿਰਫ ਟਾਈਮ ਅਤੇ ਐਨਰਜੀ ਚੁਰਾਉਂਦੀ ਹੈ। ਜੇ ਤੁਸੀਂ ਆਪਣਾ ਫੋਕਸ ਆਪਣੇ ਕੰਮ ਤੇ ਰੱਖੋ, ਆਪਣੀ ਐਨਰਜੀ ਰਚਨਾਤਮਕ ਕੰਮ ਵਿੱਚ ਲਗਾਓ, ਤਾਂ ਹੀ ਤੁਸੀਂ ਗਰੋਥ ਦੇਖੋਗੇ। ਤੇ ਯਾਦ ਰੱਖੋ, ਜੋ ਮਨੁੱਖ ਚਿੰਤਾ ਛੱਡ ਕੇ ਐਕਸ਼ਨ ਵਿੱਚ ਫੋਕਸ ਕਰਦਾ ਹੈ, ਉਹ ਹਰ ਹਾਲਤ ਵਿੱਚ ਜਿੱਤਦਾ ਹੈ। ਵਿਅਰਥ ਚਿੰਤਾ ਛੱਡੋ, ਮਨ ਨੂੰ ਸ਼ਾਂਤ ਰੱਖੋ ਅਤੇ ਆਪਣੀ ਐਨਰਜੀ ਨੂੰ ਆਪਣੀ ਮਿਹਨਤ ਤੇ ਲਗਾਓ, ਕਿਉਂਕਿ ਐਨਰਜੀ ਵੇਸਟ ਕਰਨ ਨਾਲ ਨਹੀਂ, ਫੋਕਸ ਅਤੇ ਐਕਸ਼ਨ ਨਾਲ ਹੀ ਫਲ ਮਿਲਦਾ ਹੈ। ਦੋਸਤੋ, ਅਸੀਂ ਚਿੰਤਾ ਕਰਦੇ ਹਾਂ ਕਿ ਕੁਝ ਖਰਾਬ ਹੋਵੇਗਾ, ਪਰ ਹਕੀਕਤ ਵਿੱਚ ਇਹ ਸਿਰਫ ਇੱਕ ਭਰਮ ਹੈ। ਅਸਲ ਵਿੱਚ ਜੇ ਤੁਸੀਂ ਆਪਣੇ ਕੰਮ ਤੇ ਧਿਆਨ ਦਿਓ, ਸਮੇਂ ਦੇ ਹਵਾਲੇ ਕਰ ਦਿਓ, ਤਾਂ ਕਾਇਨਾਤ ਖੁਦ ਤੁਹਾਡੇ ਹੱਕ ਵਿੱਚ ਕੰਮ ਕਰੇਗੀ। ਵਿਅਰਥ ਚਿੰਤਾ ਛੱਡੋ, ਦਿਲ ਨੂੰ ਸ਼ਾਂਤ ਰੱਖੋ ਅਤੇ ਹਰ ਦਿਨ ਆਪਣਾ ਬੈਸਟ ਦਿਓ। ਤੀਜਾ ਪੁਆਇੰਟ, ਸਬਰ ਦੀ ਤਾਕਤ। ਦੋਸਤੋ, ਸਬਰ ਇਹ ਸ਼ਾਇਦ ਜੀਵਨ ਦਾ ਸਭ ਤੋਂ ਵੱਡਾ ਹਥਿਆਰ ਹੈ। ਕਈ ਵਾਰ ਅਸੀਂ ਸੋਚਦੇ ਹਾਂ ਕਿ ਸਫਲਤਾ ਤੁਰੰਤ ਮਿਲ ਜਾਏਗੀ, ਨਤੀਜੇ ਤੁਰੰਤ ਆ ਜਾਣਗੇ, ਪਰ ਸੱਚਾਈ ਇਹ ਹੈ ਕਿ ਸਬਰ ਹੀ ਉਹ ਚੀਜ਼ ਹੈ ਜੋ ਮਨੁੱਖ ਨੂੰ ਹਰ ਹਾਲਤ ਵਿੱਚ ਅਡਿੱਠਾ ਬਣਾਉਂਦੀ ਹੈ। ਸਬਰ ਦਾ ਮਤਲਬ ਇਹ ਨਹੀਂ ਕਿ ਤੁਸੀਂ ਕੁਝ ਨਹੀਂ ਕਰ ਰਹੇ। ਸਬਰ ਦਾ ਮਤਲਬ ਹੈ ਮਿਹਨਤ ਕਰਦੇ ਰਹਿਣਾ, ਕੋਸ਼ਿਸ਼ ਕਰਦੇ ਰਹਿਣਾ, ਪਰ ਨਤੀਜਿਆਂ ਦੀ ਟੈਨਸ਼ਨ ਨਹੀਂ ਲੈਣਾ। ਇਹ ਉਸ ਮਨੁੱਖ ਦੀ ਖੂਬੀ ਹੈ ਜੋ ਆਪਣੀ ਐਨਰਜੀ ਨੂੰ ਬੇਕਾਰ ਚਿੰਤਾ ਵਿੱਚ ਵੇਸਟ ਨਹੀਂ ਕਰਦਾ, ਸਗੋਂ ਹਰ ਕਦਮ ਨੂੰ ਸੋਚ ਵਿਚਾਰ ਕੇ ਚੁੱਕਦਾ ਹੈ। ਆਓ ਇੱਕ ਐਗਜ਼ਾਮਪਲ ਨਾਲ ਸਮਝੀਏ। ਜਿਵੇਂ ਇੱਕ ਗਾਇਕ ਹਰ ਰੋਜ਼ ਘੰਟੇ ਗਾਉਂਦਾ ਹੈ, ਆਪਣੀ ਆਵਾਜ਼ ਤੇ ਸਹੀ ਪਿਚ ਨਾਲ ਕੰਮ ਕਰਦਾ ਹੈ। ਇੱਕ ਰਾਤ ਵਿੱਚ ਪਰਫੈਕਟ ਗੀਤ ਨਹੀਂ ਬਣਦਾ। ਹੌਲੀ-ਹੌਲੀ ਸਬਰ ਨਾਲ ਉਹ ਆਪਣੀ ਆਵਾਜ਼ ਨੂੰ ਕੰਟਰੋਲ ਕਰਦਾ ਹੈ, ਬਰੀਕੀਆਂ ਸਮਝਦਾ ਹੈ ਅਤੇ ਆਖਿਰਕਾਰ ਆਡੀਅੰਸ ਦੇ ਸਾਹਮਣੇ ਬੈਸਟ ਪਰਫਾਰਮੈਂਸ ਦਿਖਾਉਂਦਾ ਹੈ। ਜੀਵਨ ਵੀ ਇਵੇਂ ਹੈ। ਸਬਰ ਮਨੁੱਖ ਨੂੰ ਹੌਸਲਾ ਦਿੰਦਾ ਹੈ, ਫਿਰ ਭਾਵੇਂ ਮੁਸੀਬਤਾਂ ਆਉਣ, ਹਾਰ ਮਿਲੇ, ਨਤੀਜੇ ਦੇਰ ਨਾਲ ਮਿਲਣ। ਜੋ ਮਨੁੱਖ ਸਬਰ ਰੱਖਦਾ ਹੈ, ਉਹ ਹਮੇਸ਼ਾ ਅਡਿੱਠ ਰਹਿੰਦਾ ਹੈ। ਉਸ ਦਾ ਮਨ ਸ਼ਾਂਤ ਹੁੰਦਾ ਹੈ, ਉਹ ਕੇਂਦਰਿਤ ਹੁੰਦਾ ਹੈ ਅਤੇ ਹਰ ਹਾਲਤ ਨੂੰ ਪੋਜ਼ਿਟਿਵ ਐਂਗਲ ਨਾਲ ਦੇਖਦਾ ਹੈ। ਸਬਰ ਨਾਲ ਮਨੁੱਖ ਆਪਣੇ ਇਮੋਸ਼ਨਸ ਨੂੰ ਕੰਟਰੋਲ ਕਰਨਾ ਸਿੱਖਦਾ ਹੈ।
ਜਦੋਂ ਕੋਈ ਨਤੀਜਾ ਆਉਂਦਾ ਹੈ, ਤਾਂ ਉਹ ਬਹੁਤ ਜ਼ਿਆਦਾ ਖੁਸ਼ੀ ਜਾਂ ਸੈਡਨੈਸ ਵਿੱਚ ਨਹੀਂ ਫਸਦਾ। ਉਹ ਜਾਣਦਾ ਹੈ, ਹਰ ਚੀਜ਼ ਆਪਣਾ ਸਮਾਂ ਮੰਗਦੀ ਹੈ। ਜੋ ਮਨੁੱਖ ਬੇਸਬਰਾ ਹੁੰਦਾ ਹੈ, ਉਹ ਤੁਰੰਤ ਨਤੀਜੇ ਦੇ ਲਾਲਚ ਵਿੱਚ ਭੁੱਲ ਜਾਂਦਾ ਹੈ, ਮਿਸਟੇਕਸ ਕਰਦਾ ਹੈ ਅਤੇ ਆਪਣੀ ਐਨਰਜੀ ਖਤਮ ਕਰਦਾ ਹੈ। ਦੋਸਤੋ, ਸਬਰ ਦੀ ਤਾਕਤ ਸਿਰਫ ਤਕਲੀਫਾਂ ਸਹਿਣ ਵਿੱਚ ਨਹੀਂ, ਇਹ ਤੁਹਾਨੂੰ ਸਮਝਦਾਰ, ਫੋਕਸ ਵਾਲਾ ਅਤੇ ਮਨ ਦੀ ਸ਼ਾਂਤੀ ਵਾਲਾ ਬਣਾਉਂਦੀ ਹੈ। ਜੋ ਮਨੁੱਖ ਸਬਰ ਰੱਖਦਾ ਹੈ, ਉਹ ਹੌਲੀ-ਹੌਲੀ ਧੀਰਜ ਨਾਲ ਆਪਣਾ ਰਾਹ ਤਿਆਰ ਕਰਦਾ ਹੈ ਅਤੇ ਅਖੀਰਕਾਰ ਉਸ ਦੀ ਜਿੱਤ ਨਿਸ਼ਚਿਤ ਹੁੰਦੀ ਹੈ। ਜਿਵੇਂ ਇੱਕ ਮਾਊਂਟੇਨ ਕਲਾਈਂਬਰ ਚੜ੍ਹਾਈ ਕਰਦਾ ਹੈ, ਉਹ ਹਰ ਪਹਾੜੀ ਮੋੜ ਤੇ ਹੌਲੀ-ਹੌਲੀ ਚੜ੍ਹਦਾ ਹੈ। ਬੇਸਬਰਾ ਹੋਣਾ ਉਸ ਨੂੰ ਥੱਲੇ ਖਿੱਚ ਸਕਦਾ ਸੀ, ਪਰ ਉਸਨੇ ਸਬਰ ਰੱਖਿਆ। ਹੌਲੀ-ਹੌਲੀ ਹਰ ਕਦਮ ਚੁੱਕਦਾ ਗਿਆ, ਹੌਲੀ-ਹੌਲੀ ਆਪਣੇ ਗੋਲ ਵੱਲ ਵਧਦਾ ਗਿਆ ਅਤੇ ਜਦੋਂ ਉਹ ਚੋਟੀ ਤੇ ਪਹੁੰਚਿਆ, ਉਹ ਜਾਣਦਾ ਸੀ ਕਿ ਇਹ ਸਫਲਤਾ ਉਸ ਦੇ ਸਬਰ ਅਤੇ ਤਾਕਤ ਦਾ ਨਤੀਜਾ ਹੈ। ਸਬਰ ਤੁਹਾਡੇ ਰਿਲੇਸ਼ਨਸ਼ਿਪਸ ਵਿੱਚ ਵੀ ਪਾਵਰ ਦਿੰਦਾ ਹੈ। ਜਦੋਂ ਤੁਸੀਂ ਫੈਮਿਲੀ ਜਾਂ ਦੋਸਤਾਂ ਨਾਲ ਟਕਰਾ ਜਾਂਦੇ ਹੋ, ਤੁਸੀਂ ਇੰਪੇਸ਼ੈਂਟ ਹੁੰਦੇ ਹੋ, ਤਕਰਾਰ, ਗੁੱਸਾ, ਦੁੱਖ। ਪਰ ਜੇ ਤੁਸੀਂ ਸਬਰ ਰੱਖੋ, ਹੌਲੀ-ਹੌਲੀ ਸਹਿਯੋਗ ਕਰੋ, ਹੌਲੀ-ਹੌਲੀ ਸਿਚੁਏਸ਼ਨਸ ਨੂੰ ਹੈਂਡਲ ਕਰੋ, ਤਕਰਾਰ ਸੁਲਝ ਜਾਂਦੀ ਹੈ, ਰਿਸਪੈਕਟ ਬਣਦੀ ਹੈ ਅਤੇ ਰਿਸ਼ਤੇ ਮਜ਼ਬੂਤ ਹੁੰਦੇ ਹਨ। ਦੋਸਤੋ, ਸਬਰ ਸਿਰਫ ਹੌਸਲਾ ਨਹੀਂ, ਇਹ ਇੱਕ ਲਾਈਫ ਸਕਿੱਲ ਹੈ। ਇਹ ਤੁਹਾਨੂੰ ਲਾਈਫ ਦੇ ਹਰ ਪਹਿਲੂ ਵਿੱਚ ਅਡਿੱਠ ਬਣਾਉਂਦੀ ਹੈ। ਬੇਸਬਰੀ ਨਾਲ ਤੁਸੀਂ ਰੁਕਾਵਟਾਂ ਤੇ ਫੋਕਸ ਕਰਦੇ ਹੋ, ਪਰ ਸਬਰ ਨਾਲ ਤੁਸੀਂ ਸੋਲੂਸ਼ਨ ਤੇ ਫੋਕਸ ਕਰਦੇ ਹੋ। ਬੇਸਬਰਾ ਮਨੁੱਖ ਹਾਰਦਾ ਹੈ, ਸਬਰ ਵਾਲਾ ਜਿੱਤਦਾ ਹੈ। ਇਸ ਲਈ ਦੋਸਤੋ, ਅੱਜ ਤੋਂ ਇਹ ਨਿਸ਼ਚੈ ਕਰੋ, ਹਰ ਚੀਜ਼ ਵਿੱਚ ਸਬਰ ਰੱਖੋ। ਆਪਣੇ ਐਕਸ਼ਨਸ ਤੇ ਫੋਕਸ ਕਰੋ, ਆਪਣੇ ਨਤੀਜਿਆਂ ਨੂੰ ਸਮੇਂ ਦੇ ਹਵਾਲੇ ਕਰੋ। ਯਕੀਨ ਕਰੋ, ਜਿਹੜਾ ਮਨੁੱਖ ਸਬਰ ਰੱਖਦਾ ਹੈ, ਉਹ ਹਮੇਸ਼ਾ ਅਡਿੱਠ ਰਹਿੰਦਾ ਹੈ ਅਤੇ ਉਸ ਦੀ ਜਿੱਤ ਨਿਸ਼ਚਿਤ ਹੈ। ਚੌਥਾ ਪੁਆਇੰਟ, ਆਪਣੇ ਕਰਮ ਤੇ ਧਿਆਨ। ਦੋਸਤੋ, ਜੀਵਨ ਵਿੱਚ ਸਫਲਤਾ ਹਮੇਸ਼ਾ ਉਹਨਾਂ ਨੂੰ ਮਿਲਦੀ ਹੈ ਜੋ ਆਪਣੀ ਐਨਰਜੀ ਅਤੇ ਫੋਕਸ ਨੂੰ ਚੀਜ਼ਾਂ ਤੇ ਬਰਬਾਦ ਨਹੀਂ ਕਰਦੇ। ਸਫਲਤਾ ਕਿਸੇ ਚਿੰਤਾ, ਡਰ ਜਾਂ ਇੰਪੇਸ਼ੈਂਸ ਦਾ ਨਤੀਜਾ ਨਹੀਂ ਹੁੰਦੀ। ਇਹ ਸਿਰਫ ਤੁਹਾਡੇ ਕੰਮ ਦਾ ਨਤੀਜਾ ਹੁੰਦੀ ਹੈ। ਅਕਸਰ ਅਸੀਂ ਬਾਹਰੀ ਨਤੀਜਿਆਂ ਤੇ ਫੋਕਸ ਕਰਦੇ ਹਾਂ। ਮੈਂ ਕਦੋਂ ਫਲ ਵੇਖਾਂਗਾ? ਕਦੋਂ ਮੇਰੇ ਕੰਮ ਦਾ ਰਿਵਾਰਡ ਮਿਲੇਗਾ? ਦੋਸਤੋ, ਇਹ ਸੋਚਾਂ ਸਿਰਫ ਐਨਰਜੀ ਖਤਮ ਕਰਦੀਆਂ ਹਨ। ਅਸਲ ਵਿੱਚ ਤੁਹਾਡਾ ਫੋਕਸ ਸਿਰਫ ਤੁਹਾਡੇ ਕੰਮ ਤੇ ਹੋਣਾ ਚਾਹੀਦਾ ਹੈ। ਆਓ ਇੱਕ ਐਗਜ਼ਾਮਪਲ ਨਾਲ ਸਮਝੀਏ। ਜਿਵੇਂ ਇੱਕ ਛੋਟਾ ਉਦਯੋਗਪਤੀ ਆਪਣੀ ਸ਼ਾਪ ਨੂੰ ਚਲਾਉਂਦਾ ਹੈ। ਉਹ ਰੋਜ਼ ਕਸਟਮਰਸ ਨਾਲ ਮਿਲਦਾ ਹੈ, ਪ੍ਰੋਡਕਟਸ ਕੁਆਲਿਟੀ ਤੇ ਫੋਕਸ ਕਰਦਾ ਹੈ, ਮਾਰਕੀਟਿੰਗ ਤੇ ਟਾਈਮ ਇਨਵੈਸਟ ਕਰਦਾ ਹੈ। ਉਹ ਇਹ ਸੋਚਦਾ ਨਹੀਂ ਕਿ ਅੱਜ ਮੈਨੂੰ ਫਲ ਮਿਲੇਗਾ ਜਾਂ ਨਹੀਂ। ਉਹ ਜਾਣਦਾ ਹੈ ਕਿ ਜੇ ਉਹ ਆਪਣੀ ਮਿਹਨਤ, ਆਪਣੀ ਓਨੈਸਟੀ ਅਤੇ ਆਪਣੇ ਕਰਮ ਨਾਲ ਕੰਸਿਸਟੈਂਟ ਰਹੇਗਾ, ਤਾਂ ਨਤੀਜੇ ਜ਼ਰੂਰ ਆਉਣਗੇ। ਜਦੋਂ ਤੁਸੀਂ ਆਪਣੇ ਕੰਮ ਤੇ ਫੋਕਸ ਕਰਦੇ ਹੋ, ਤੁਸੀਂ ਆਪਣੀ ਕੰਟਰੋਲ ਵਾਲੀ ਪਾਵਰ ਡਿਸਕਵਰ ਕਰਦੇ ਹੋ। ਤੁਸੀਂ ਰੀਅਲਾਈਜ਼ ਕਰਦੇ ਹੋ ਕਿ ਬਾਹਰੀ ਹਾਲਾਤ ਤੇ ਰਿਜ਼ਲਟਸ ਤੁਹਾਡੇ ਹੱਥ ਵਿੱਚ ਨਹੀਂ, ਪਰ ਤੁਹਾਡਾ ਐਟੀਟਿਊਡ, ਤੁਹਾਡੀ ਐਨਰਜੀ, ਤੁਹਾਡਾ ਐਕਸ਼ਨ, ਇਹ ਸਦਾ ਤੁਹਾਡੇ ਕੰਟਰੋਲ ਵਿੱਚ ਹੈ। ਆਪਣੇ ਕੰਮ ਤੇ ਫੋਕਸ ਕਰਨਾ ਤੁਹਾਨੂੰ ਇੰਪੇਸ਼ੈਂਸ ਅਤੇ ਚਿੰਤਾ ਤੋਂ ਬਚਾਉਂਦਾ ਹੈ। ਜਦੋਂ ਤੁਸੀਂ ਆਪਣੀ ਐਨਰਜੀ ਨੂੰ ਰਚਨਾਤਮਕ ਐਕਸ਼ਨ ਤੇ ਲਗਾਉਂਦੇ ਹੋ, ਹਰ ਐਕਸ਼ਨ ਤੁਹਾਨੂੰ ਇੱਕ ਕਦਮ ਗੋਲ ਦੇ ਨੇੜੇ ਲਿਆਉਂਦਾ ਹੈ। ਛੋਟੇ-ਛੋਟੇ ਯਤਨ, ਰੋਜ਼ਾਨਾ ਇਕਸਾਰਤਾ, ਇਹੀ ਜੀਵਨ ਵਿੱਚ ਵੱਡੇ ਰਿਜ਼ਲਟਸ ਦਾ ਰਾਜ਼ ਹਨ। ਦੋਸਤੋ, ਸਿਰਫ ਸੋਚਣਾ ਕਾਫੀ ਨਹੀਂ। ਨਤੀਜੇ ਦੀ ਚਿੰਤਾ ਛੱਡੋ। ਸਿਰਫ ਹਰ ਦਿਨ, ਹਰ ਘੰਟੇ ਆਪਣਾ ਬੈਸਟ ਕਰੋ। ਆਪਣੀ ਐਨਰਜੀ ਨੂੰ ਨੈਗੇਟਿਵ ਥਾਟਸ, ਵਿਅਰਥ ਚਿੰਤਾ ਅਤੇ ਬੇਸਬਰੀ 'ਚ ਵੇਸਟ ਨਾ ਕਰੋ। ਜੋ ਮਨੁੱਖ ਆਪਣੇ ਕੰਮ ਤੇ ਫੋਕਸ ਕਰਦਾ ਹੈ, ਉਹ ਹਮੇਸ਼ਾ ਅਡਿੱਠ ਰਹਿੰਦਾ ਹੈ ਅਤੇ ਹਰ ਹਾਲਤ ਵਿੱਚ ਤਾਕਤਵਰ ਬਣਦਾ ਹੈ। ਇਸ ਲਈ ਦੋਸਤੋ, ਆਪਣੀ ਐਨਰਜੀ ਨੂੰ ਕਿਤਾਬਾਂ, ਸੋਚਾਂ ਜਾਂ ਰਿਜ਼ਲਟਸ ਦੀ ਚਿੰਤਾ ਤੇ ਵੇਸਟ ਨਾ ਕਰੋ। ਆਪਣੇ ਐਕਸ਼ਨਸ ਤੇ ਫੋਕਸ ਕਰੋ। ਆਪਣੇ ਕੰਮ ਤੇ ਯਕੀਨ ਰੱਖੋ। ਯਾਦ ਰੱਖੋ, ਜੋ ਮਨੁੱਖ ਕੰਸਿਸਟੈਂਟ ਰਹਿੰਦਾ ਹੈ, ਜੋ ਆਪਣੀ ਐਨਰਜੀ ਨੂੰ ਸਹੀ ਚੀਜ਼ਾਂ ਤੇ ਲਗਾਉਂਦਾ ਹੈ, ਉਸ ਦੀ ਲਾਈਫ ਵਿੱਚ ਰਿਜ਼ਲਟਸ ਕਾਇਨਾਤ ਖੁਦ ਲਿਆਉਂਦੀ ਹੈ। ਦੋਸਤੋ, ਅਸੀਂ ਅੱਜ ਇਸ ਗੱਲ ਤੇ ਗਹਿਰਾਈ ਨਾਲ ਚਰਚਾ ਕੀਤੀ ਕਿ ਜੀਵਨ ਵਿੱਚ ਚਿੰਤਾ ਕਰਨ ਨਾਲ ਕੁਝ ਹਾਸਲ ਨਹੀਂ ਹੁੰਦਾ। ਸੱਚ ਇਹ ਹੈ ਕਿ ਚਿੰਤਾ, ਖਾਸ ਕਰਕੇ ਵਿਅਰਥ ਚਿੰਤਾ, ਸਿਰਫ ਐਨਰਜੀ ਖਤਮ ਕਰਦੀ ਹੈ, ਮਨ ਨੂੰ ਭਾਰੀ ਕਰਦੀ ਹੈ ਅਤੇ ਸਾਡੀ ਤਾਕਤ ਨੂੰ ਘਟਾਉਂਦੀ ਹੈ। ਤੁਸੀਂ ਕਿੰਨਾ ਵੀ ਸੋਚੋ, ਕਿੰਨਾ ਵੀ ਟੈਨਸ਼ਨ ਲਵੋ, ਇਹ ਤੁਹਾਡੇ ਨਤੀਜੇ ਨਹੀਂ ਬਦਲ ਸਕਦੀ। ਸਿਰਫ ਕੰਮ, ਧੀਰਜ ਅਤੇ ਫੋਕਸ ਹੀ ਤੁਹਾਡੇ ਜੀਵਨ ਵਿੱਚ ਵੱਡੇ ਰਿਜ਼ਲਟਸ ਲਿਆ ਸਕਦੇ ਹਨ। ਅਸੀਂ ਅਕਸਰ ਆਪਣੇ ਮਨ ਨੂੰ ਖਰਾਬ ਖਬਰਾਂ, ਨੈਗੇਟਿਵ ਥਾਟਸ ਅਤੇ ਫੀਅਰ ਨਾਲ ਭਰ ਦਿੰਦੇ ਹਾਂ। ਮੈਂ ਫੇਲ ਹੋਵਾਂਗਾ, ਕਦੇ ਮੇਰੇ ਸੁਪਨੇ ਸੱਚ ਨਹੀਂ ਹੋਣਗੇ। ਇਹ ਸੋਚਾਂ ਸਿਰਫ ਡਰ ਪੈਦਾ ਕਰਦੀਆਂ ਹਨ। ਪਰ ਯਾਦ ਰੱਖੋ, ਮਨੁੱਖ ਦੀ ਅਸਲੀ ਤਾਕਤ ਉਸ ਵਿੱਚ ਹੈ ਜੋ ਮੁਸ਼ਕਲਾਂ ਦੇ ਬਾਵਜੂਦ ਐਕਸ਼ਨ ਲੈਂਦਾ ਹੈ, ਜੋ ਆਪਣੇ ਕਰਮ ਤੇ ਧਿਆਨ ਰੱਖਦਾ ਹੈ ਅਤੇ ਜੋ ਸਮੇਂ ਨੂੰ ਆਪਣਾ ਟੀਚਰ ਮੰਨਦਾ ਹੈ। ਦੋਸਤੋ, ਜੀਵਨ ਇੱਕ ਯਾਤਰਾ ਹੈ ਜਿੱਥੇ ਹਰ ਕਦਮ ਮੌਕਿਆਂ ਨਾਲ ਭਰਿਆ ਹੁੰਦਾ ਹੈ। ਤੁਸੀਂ ਕਈ ਵਾਰੀ ਇੰਪੇਸ਼ੈਂਟ ਹੋ ਜਾਂਦੇ ਹੋ, ਫਰਸਟ੍ਰੇਟਡ ਹੋ ਜਾਂਦੇ ਹੋ ਅਤੇ ਸੋਚਦੇ ਹੋ ਕਿ ਕੁਝ ਵੀ ਨਹੀਂ ਬਦਲ ਰਿਹਾ। ਪਰ ਇਹ ਸਮਾਂ ਹੀ ਤੁਹਾਨੂੰ ਸਿਖਾਉਂਦਾ ਹੈ। ਸਭ ਕੁਝ ਇੱਕ ਨਿਰਧਾਰਿਤ ਰਿਦਮ ਵਿੱਚ ਹੁੰਦਾ ਹੈ। ਜੋ ਮਨੁੱਖ ਸਬਰ ਰੱਖਦਾ ਹੈ, ਉਹ ਹਮੇਸ਼ਾ ਅਡਿੱਠ ਰਹਿੰਦਾ ਹੈ। ਸਬਰ, ਫੋਕਸ ਅਤੇ ਕਰਮ, ਇਹ ਤਿੰਨ ਹੀ ਚੀਜ਼ਾਂ ਹਨ ਜੋ ਵਿਅਰਥ ਚਿੰਤਾ ਨੂੰ ਹਰਾ ਸਕਦੀਆਂ ਹਨ। ਜਦੋਂ ਤੁਸੀਂ ਆਪਣੀ ਐਨਰਜੀ ਸਿਰਫ ਐਕਸ਼ਨ ਵਿੱਚ ਲਗਾਉਂਦੇ ਹੋ, ਤਦ ਹੀ ਜੀਵਨ ਵਿੱਚ ਰੀਅਲ ਚੇਂਜ ਆਉਂਦਾ ਹੈ। ਇਹ ਉਹ ਤਾਕਤ ਹੈ ਜੋ ਤੁਹਾਨੂੰ ਹੌਸਲਾ ਦਿੰਦੀ ਹੈ, ਜੋ ਤੁਹਾਨੂੰ ਇਨਸਪਾਇਰ ਕਰਦੀ ਹੈ ਅਤੇ ਜੋ ਤੁਹਾਡੇ ਸੁਪਨਿਆਂ ਨੂੰ ਸੱਚੀ ਰੂਪ ਵਿੱਚ ਤਬਦੀਲ ਕਰਦੀ ਹੈ। ਜਿਵੇਂ ਇੱਕ ਪੇਂਟਰ ਆਪਣੇ ਕੈਨਵਸ ਤੇ ਸਬਰ ਨਾਲ ਆਪਣੀ ਕਲਾ ਬਣਾਉਂਦਾ ਹੈ, ਉਹ ਇੰਪੇਸ਼ੈਂਟ ਨਹੀਂ ਹੁੰਦਾ। ਹਰ ਲਕੀਰ, ਹਰ ਸ਼ੇਡ ਹੌਲੀ-ਹੌਲੀ ਉਸ ਦਾ ਆਰਟ ਵਰਕ ਕੰਪਲੀਟ ਹੁੰਦਾ ਹੈ। ਆਖਿਰਕਾਰ ਜੋ ਮਾਸਟਰਪੀਸ ਬਣਦਾ ਹੈ, ਉਹ ਉਸ ਦੀ ਕੰਸਿਸਟੈਂਟ ਐਫਰਟ ਅਤੇ ਪੇਸ਼ੈਂਸ ਦਾ ਨਤੀਜਾ ਹੁੰਦਾ ਹੈ। ਜੀਵਨ ਵੀ ਐਵੇਂ ਹੈ। ਤੁਹਾਡੇ ਹਰ ਕਰਮ ਦਾ, ਤੁਹਾਡੇ ਹਰ ਹੌਸਲੇ ਦਾ, ਤੁਹਾਡੇ ਹਰ ਸਬਰ ਦਾ ਇੱਕ ਸੌਖਾ ਅਤੇ ਸੁੰਦਰ ਨਤੀਜਾ ਹੁੰਦਾ ਹੈ, ਜੋ ਸ਼ਾਇਦ ਅੱਜ ਨਹੀਂ, ਪਰ ਕੱਲ੍ਹ ਜ਼ਰੂਰ ਆਵੇਗਾ। ਦੋਸਤੋ, ਇਹ ਵੀ ਯਾਦ ਰੱਖੋ ਕਿ ਸਿਰਫ ਐਕਸ਼ਨ ਹੀ ਨਹੀਂ, ਐਟੀਟਿਊਡ ਵੀ ਮਹੱਤਵਪੂਰਨ ਹੈ। ਜੇ ਤੁਸੀਂ ਨੈਗੇਟਿਵ ਹੋ, ਚਿੰਤਾ ਕਰਦੇ ਹੋ, ਇੰਪੇਸ਼ੈਂਸ ਵਿੱਚ ਫਸੇ ਹੋ, ਤਾਂ ਤੁਹਾਡਾ ਐਕਸ਼ਨ ਇਫੈਕਟਿਵ ਨਹੀਂ ਹੋ ਸਕਦਾ। ਪਰ ਜੇ ਤੁਸੀਂ ਆਪਣੇ ਮਨ ਨੂੰ ਸ਼ਾਂਤ ਰੱਖਦੇ ਹੋ, ਸਬਰ ਰੱਖਦੇ ਹੋ ਅਤੇ ਫੋਕਸ ਨਾਲ ਅੱਗੇ ਵਧਦੇ ਹੋ, ਤਾਂ ਹਰ ਸਟੈਪ ਤੁਹਾਨੂੰ ਕਲੋਜ਼ਰ ਲੈ ਜਾਂਦਾ ਹੈ ਆਪਣੇ ਗੋਲਸ ਵੱਲ।
ਇਸ ਲਈ ਦੋਸਤੋ, ਅੱਜ ਤੋਂ ਇਹ ਨਿਸ਼ਚੈ ਕਰੋ, ਵਿਅਰਥ ਚਿੰਤਾ ਛੱਡੋ, ਇਹ ਆਪਣੇ ਕਰਮ ਤੇ ਫੋਕਸ ਕਰੋ ਅਤੇ ਹਰ ਹਾਲਤ ਵਿੱਚ ਸਬਰ ਰੱਖੋ। ਆਪਣੀ ਐਨਰਜੀ ਨੂੰ ਰਚਨਾਤਮਕ ਐਕਸ਼ਨ 'ਚ ਇਨਵੈਸਟ ਕਰੋ, ਆਪਣੀ ਲਾਈਫ ਨੂੰ ਸੋਚਾਂ ਅਤੇ ਡਰ ਤੋਂ ਫ੍ਰੀ ਬਣਾਓ। ਯਾਦ ਰੱਖੋ, ਸਮੇਂ ਤੋਂ ਪਹਿਲਾਂ ਕੋਈ ਚੀਜ਼ ਨਹੀਂ ਮਿਲਦੀ, ਪਰ ਸਮੇਂ ਤੇ ਮਿਲੀ ਹਰ ਚੀਜ਼ ਪਰਫੈਕਟ ਅਤੇ ਸਸਟੇਨੇਬਲ ਹੁੰਦੀ ਹੈ। ਦੋਸਤੋ, ਆਪਣੀ ਜੀਵਨ ਯਾਤਰਾ ਵਿੱਚ ਹਰ ਮੁਸੀਬਤ, ਹਰ ਚੈਲੰਜ, ਹਰ ਡਿਲੇ, ਇਹ ਸਭ ਤੁਹਾਨੂੰ ਸਿਖਾਉਣ ਲਈ ਹਨ। ਇਹ ਤੁਹਾਡੇ ਕੈਰੈਕਟਰ ਨੂੰ ਮਜ਼ਬੂਤ ਕਰਦੇ ਹਨ, ਤੁਹਾਡੇ ਸਬਰ ਨੂੰ ਪੱਕਾ ਕਰਦੇ ਹਨ ਅਤੇ ਤੁਹਾਡੇ ਫੋਕਸ ਨੂੰ ਸ਼ਾਰਪਰ ਬਣਾਉਂਦੇ ਹਨ। ਵਿਅਰਥ ਚਿੰਤਾ ਨੂੰ ਛੱਡੋ, ਆਪਣੇ ਕੰਮ ਤੇ ਧਿਆਨ ਦਿਓ ਅਤੇ ਆਪਣੇ ਮਨ ਨੂੰ ਇਹ ਯਕੀਨ ਦਿਵਾਓ ਕਿ ਜੋ ਕੁਝ ਵੀ ਹੋਣਾ ਹੈ, ਉਹ ਸਮੇਂ ਤੇ ਹੀ ਹੋਵੇਗਾ। ਇਸ ਲਈ ਦੋਸਤੋ, ਆਪਣੀ ਲਾਈਫ ਨੂੰ ਵਿਅਰਥ ਚਿੰਤਾ ਤੋਂ ਬਚਾਓ। ਹਰ ਰੋਜ਼, ਹਰ ਘੰਟੇ ਆਪਣੀ ਐਨਰਜੀ ਨੂੰ ਸਿਰਫ ਰਚਨਾਤਮਕ ਐਕਸ਼ਨਸ ਤੇ ਲਗਾਓ। ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਸਬਰ ਰੱਖੋ, ਆਪਣੇ ਕਰਮ ਨੂੰ ਨਿਰਭਰ ਬਣਾਓ ਅਤੇ ਹਮੇਸ਼ਾ ਯਾਦ ਰੱਖੋ, ਜੋ ਮਨੁੱਖ ਆਪਣੇ ਕੰਮ ਤੇ ਫੋਕਸ ਕਰਦਾ ਹੈ, ਜੋ ਸਬਰ ਨਾਲ ਅੱਗੇ ਵਧਦਾ ਹੈ, ਉਸ ਦੀ ਜਿੱਤ ਨਿਸ਼ਚਿਤ ਹੈ। ਦੋਸਤੋ, ਆਪਣੇ ਮਨ ਨੂੰ ਇਹ ਯਾਦ ਦਿਵਾਓ, ਵਿਅਰਥ ਚਿੰਤਾ ਛੱਡੋ, ਕਰਮ ਤੇ ਫੋਕਸ ਕਰੋ, ਸਬਰ ਰੱਖੋ ਅਤੇ ਜ਼ਿੰਦਗੀ ਦੇ ਹਰ ਮੋੜ ਨੂੰ ਆਪਣੇ ਹੱਕ ਵਿੱਚ ਬਦਲੋ।